ਖਾਣ ਪੀਣ ਦੇ ਬੇਲੀ ਜ਼ਿਆਦਾ ਬਣ ਗਏ। ਕਹਿੰਦੇ ਵਿੱਚ ਸੁੱਖਾਂ ਦੇ ਸਾਰੀ ਦੁਨੀਆ ਨੇੜੇ ਢੁਕ ਢੁਕ ਬਹਿੰਦੀ ਐ। ਪਰਖੇ ਜਾਣ ਸੱਜਣ ਉਸ ਵੇਲੇ ਜਦੋਂ ਬਾਜੀ ਪੁੱਠੀ ਪੈਂਦੀ ਐ। ਬੜੇ ਮਿਲਦੇ ਐ, ਮੈਂ ਤੇਰਾ ਯਾਰ ਐ, ਮੈਂ ਤੇਰਾ ਬੇਲੀ ਐ, ਮੈਂ ਤੇਰਾ ਪੱਕਾ ਮਿੱਤਰ ਐ। ਕਹਿਣ ਦੀ ਗੱਲ ਨਹੀਂ ਭਰਾਵਾ, ਕਿਤੇ ਮੌਕੇ ਤੇ ਪਰਖ ਕੇ ਵੇਖ ਲਈ। ਆਖੋ ਸਤਨਾਮ
ਵਾਹਿਗੁਰੂ।
ਉਹ ਕਹਿੰਦੇ ਐ ਨਾ, ਹਥਿਆਰ ਤੇ ਯਾਰ ਪਰਖ ਕੇ ਰੱਖੋ। ਸੁਦਾਮਾ ਜੀ ਭਗਵਾਨ ਸ਼੍ਰੀ ਕ੍ਰਿਸ਼ਨ ਮਹਾਰਾਜ ਦੇ ਬਾਲ ਸਖਾ ਹੋਏ। ਮਿੱਤਰਤਾ ਦੀ ਗੱਲ ਲੱਗੀ ਹੈ ਨਾ, ਮਿੱਤਰਤਾ ਜਿਹੜੀ ਅਮੀਰੀ ਗਰੀਬੀ ਨਹੀਂ ਵੇਖਦੀ। ਜੋ ਸਾਡੇ ਨਾਲ ਬੱਚੇ ਪੜ੍ਹਦੇ ਰਹੇ ਬਚਪਨ ਵਿੱਚ ਸਕੂਲ 'ਚ, ਤੇ ਗੁਰਮੁਖੋ ਆਪਾਂ ਅਮੀਰੀ ਗਰੀਬੀ ਥੋੜਾ ਵੇਖੀ ਹੈ। ਮੇਰੇ ਕਹਿਣ ਦਾ ਭਾਵ ਸੁਦਾਮਾ ਜੀ ਤੇ ਭਗਵਾਨ ਸ਼੍ਰੀ ਕ੍ਰਿਸ਼ਨ ਮਹਾਰਾਜ ਜੀ ਦੀ ਮਿੱਤਰਤਾ ਹੋਈ। ਬਾਲ ਸਖਾ ਨੇ ਗੁਰੂ ਸੰਦੀਪਨ ਦੇ ਆਸ਼ਰਮ ਵਿੱਚ ਪੜ੍ਹਦੇ ਨੇ, ਤੇ ਉਸ ਵੇਲੇ ਗੁਰੂਕੁਲ ਵਿੱਚ ਰਹਿਣਾ, ਸੇਵਾ ਕਰਨੀ ਤੇ ਨਾਲ ਵਿੱਦਿਆ ਪੜ੍ਹਨੀ, ਪੜ੍ਹਾਈ ਕਰਨੀ। ਬਚਪਨ ਬਤੀਤ ਹੋ ਗਿਆ, ਸਮਾਂ ਬੀਤਦਾ ਗਿਆ। ਕਮਾਲ ਦੀ ਗੱਲ ਇਹ ਹੋਈ, ਜਦੋਂ ਵੱਡੇ ਹੋਏ ਭਗਵਾਨ ਕ੍ਰਿਸ਼ਨ ਜੀ ਬਣ ਗਏ ਦਵਾਰਕਾ ਦੇ ਰਾਜੇ, ਤੇ ਸੁਦਾਮਾ ਜੀ ਜੋ ਬ੍ਰਾਹਮਣ ਹਨ, ਵਿਦਵਾਨ ਹਨ, ਪਰਮਾਤਮਾ ਦੀ ਬੰਦਗੀ ਕਰਨ ਵਾਲੇ ਹਨ, ਗ੍ਰਹਿਸਤੀ ਨੇ, ਤੇ ਗੁਰਮੁਖ ਆਪਣੇ ਘਰ ਵਿੱਚ ਰਹਿੰਦੇ ਆ, ਬੱਚਿਆਂ ਨੂੰ ਪਾਲਦੇ ਆ, ਪਰ ਅੱਤ ਦੀ ਗਰੀਬੀ ਹੈ। ਮਹਾਰਾਜ ਕਹਿੰਦੇ ਕੋਈ ਵੱਡੀ ਗੱਲ ਨਹੀਂ। ਆਈ ਅਮੀਰੀ ਗਈ ਅਮੀਰੀ, ਆਈ ਫਕੀਰੀ, ਸੌਦੇ ਨੇ ਤਕਦੀਰਾਂ ਦੇ। ਗਈ ਅਮੀਰੀ ਆਈ ਫਕੀਰੀ, ਸੌਦੇ ਨੇ ਤਕਦੀਰਾਂ ਦੇ।
ਆਈ ਗਰੀਬੀ ਸੌਦੇ ਨੇ ਤਕਦੀਰਾਂ ਦੇ, ਗਈ ਅਮੀਰੀ
ਆਈ ਫਕੀਰੀ,
ਸੌਦੇ ਨੇ ਤਕਦੀਰਾਂ ਦੇ। ਅਮੀਰੀ ਗਈ ਗਰੀਬੀ, ਸੌਦੇ ਨੇ ਤਕਦੀਰਾਂ ਦੇ। ਗਈ ਅਮੀਰੀ ਆਈ ਗਰੀਬੀ, ਸੌਦੇ ਨੇ ਤਕਦੀਰਾਂ ਦੇ।
ਗਈ ਅਮੀਰੀ ਆਈ ਫਕੀਰੀ, ਸੌਦੇ ਨੇ ਤਕਦੀਰਾਂ ਦੇ। ਗਈ ਅਮੀਰੀ ਸੌਦੇ ਨੇ ਤਕਦੀਰਾਂ ਦੇ। ਤਕਦੀਰ ਐਸੀ ਹੋਈ, ਭਗਵਾਨ ਕ੍ਰਿਸ਼ਨ ਜੀ ਬਣ ਗਏ ਦਵਾਰਕਾ ਦੇ ਰਾਜੇ, ਸੁਦਾਮਾ ਜੀ ਹੋ ਗਏ ਅੱਤ ਦੇ ਗਰੀਬ। ਗੁਰਮੁਖੋ, ਅਮੀਰੀ ਗਰੀਬੀ ਚੱਲਦੀਆਂ ਹੀ ਨੇ, ਤੇ ਗੁਰਮੁਖੋ ਜੁੜੇ ਰਹਿਣਾ ਬਹੁਤ ਵੱਡੀ ਗੱਲ ਹੈ। ਉਸ ਵੇਲੇ ਗੁਰੂ ਸੰਦੀਪਨ ਦੀ ਸਿੱਖਿਆ ਪੂਰੀ ਹੋਣ ਤੋਂ ਬਾਅਦ ਆਪੋ ਆਪਣੇ ਅਲੱਗ ਹੋ ਗਏ।
ਸੁਦਾਮਾ ਆਪਣੇ ਘਰ ਵਾਲੀ ਨੂੰ ਆਖਦਾ ਹੁੰਦਾ ਸੀ, ਭਗਵਾਨੇ, ਭਗਵਾਨ ਸ਼੍ਰੀ ਕ੍ਰਿਸ਼ਨ ਜੀ ਮਹਾਰਾਜ ਜਿਹੜੇ ਦਵਾਰਕਾ ਦੇ ਰਾਜੇ ਨੇ, ਉਹ ਮੇਰੇ ਬਾਲ ਸਖਾ ਹੈ, ਮੇਰੇ ਮਿੱਤਰ ਹੈ। ਇਦਾਂ ਗੱਲ ਕਰਿਆ ਕਰੇ, ਅਸੀਂ ਇਕੱਠੇ ਪੜ੍ਹੇ ਐ, ਗੁਰੂਕੁਲ ਵਿੱਚ ਇਕੱਠੇ ਰਹੇ ਐ। ਇੱਕ ਦਿਨ ਘਰ ਵਾਲੀ ਕਹਿਣ ਲੱਗੀ, ਕਹਿੰਦੀ ਜੀ ਜੇ ਭਗਵਾਨ ਜੀ ਤੁਹਾਡੇ ਮਿੱਤਰ ਨੇ, ਫਿਰ ਉਹਨਾਂ ਨੂੰ ਮਿਲੋ ਜਾ ਕੇ, ਬੇਨਤੀ ਕਰੋ ਸਾਡੀ ਗਰੀਬੀ ਕੱਟ ਦੇਣ। ਸੁਦਾਮਾ ਜੀ ਦੀ ਗੱਲ ਇੱਥੇ ਬਹੁਤ ਵੱਡੀ ਹੈ, ਬਚਨ ਬਹੁਤ ਵੱਡਾ। ਸੁਦਾਮਾ ਕਹਿੰਦਾ, ਭਲੀਏ ਲੋਕੇ, ਜੇ ਮਿੱਤਰ ਅਮੀਰ ਹੋਵੇ ਉਹਦੇ ਕੋਲੋਂ ਮੰਗਣਾ ਨਹੀਂ ਚਾਹੀਦਾ। ਆਖੋ ਸਤਨਾਮ ਆਪਣੇ ਘਰ ਵਿੱਚ ਦਸਾਂ ਨੋਹਾਂ ਦੀ ਕਿਰਤ ਕਰੋ, ਭਾਵੇਂ ਰੋਟੀ ਅਚਾਰ ਨਾਲ ਰੱਖ ਕੇ ਖਾ ਲੋ, ਉਹ ਵੀ ਸਵਾਦ ਲੱਗਦੀ ਹੈ।
ਵਾਹਿਗੁਰੂ।
ਤੇ ਗੁਰਮੁਖੋ, ਅਣਖ ਨਾਲ ਮਹਾਰਾਜ ਨੇ ਜਿਉਣਾ ਸਿਖਾਇਆ, ਅਣਖ ਨਾਲ। ਇਮਾਨਦਾਰੀ ਸਫਲਤਾ ਦੀ ਕੁੰਜੀ ਹੈ। ਅਸੀਂ ਸਕੂਲਾਂ 'ਚ ਪੜ੍ਹਦੇ ਰਹੇ ਹਾਂ ਨਾ, ਇਮਾਨਦਾਰੀ ਕਿਵੇਂ ਬੰਦਾ ਹੋਨੈਸਟ ਬਣੇ, ਇਮਾਨਦਾਰ ਬਣੇ। ਜਿਹੜਾ ਚੰਗਾ ਬੰਦਾ ਨਾ ਜਿੱਥੇ ਵੀ ਜਾਏਗਾ ਉਹ ਆਪਣੀ ਅਛਾਈ ਫੈਲਾਉਂਦਾ ਜਾਏਗਾ। ਸੁਦਾਮਾ ਕਹਿੰਦਾ, ਭਲੀਏ ਲੋਕੇ, ਜੇ ਮਿੱਤਰ ਅਮੀਰ ਹੋਵੇ ਉਹਦੇ ਕੋਲ ਮੰਗਦੇ ਚੰਗੇ ਨਹੀਂ ਲੱਗਦੇ। ਪਰ ਮਹਾਪੁਰਸ਼ ਕਹਿੰਦੇ ਐ, ਬਾਲ ਹਠ, ਰਾਜ ਹਠ, ਤਰੀਆ ਹਠ, ਇਹਨਾਂ ਨੂੰ ਬੰਦਾ ਮੰਨਦਾ ਹੀ ਮੰਨਦਾ ਹੈ। ਬੱਚਾ ਜਿੱਦ ਕਰੇ ਨਾ ਤੁਹਾਡਾ, ਬਈ ਮੈਂ ਆਹ ਚੀਜ਼ ਲੈਣੀ ਹੈ ਤਾਂ ਲੈਣੀ ਹੈ, ਮੋਟਰਸਾਈਕਲ ਲੈਣਾ ਤੇ ਲੈਣਾ, ਬੱਚਾ ਜਿੱਦ ਕਰਦਾ, ਇਹਨੂੰ ਕਹਿੰਦੇ ਬਾਲ ਹਠ। ਇੱਕ ਹੈ ਰਾਜ ਹਠ। ਰਾਜਾ ਜੇ ਖੁਸ਼ ਹੋ ਗਿਆ ਨਾ, ਤੁਹਾਨੂੰ ਖਜ਼ਾਨੇ ਬਖਸ਼ ਦੇਗਾ, ਤੁਸੀਂ ਸੋਚ ਨਹੀਂ ਸਕਦੇ, ਉਹ ਤੁਹਾਨੂੰ ਬਖਸ਼ਿਸ਼ਾਂ ਦੇਗਾ, ਤੁਹਾਨੂੰ ਇਨਾਮ ਦੇਗਾ। ਪਰ ਉਹੀ ਰਾਜਾ ਜੇ ਕਿਤੇ ਕਰੋਪ ਹੋ ਗਿਆ, ਫਿਰ ਸੂਲੀ ਤੇ ਟੰਗਣ ਲੱਗਿਆਂ ਵੀ ਮਿੰਟ ਨਹੀਂ ਲਾਉਂਦਾ। ਆਖੋ ਸਤਨਾਮ
ਵਾਹਿਗੁਰੂ।
ਇਸੀ ਤਰ੍ਹਾਂ ਤਰੀਆ ਹਠ ਭਾਵ ਇਸਤਰੀ ਦਾ ਹਠ।
ਹੁਣ ਇਹ ਬੀਬੀ ਨੇ ਹੱਠ ਕਰ ਲਿਆ, ਸੁਦਾਮਾ ਜੀ ਨੂੰ ਕਹਿੰਦੀ, ਸੁਆਮੀ ਜੀ ਤੁਸੀਂ ਇੱਕ ਵਾਰੀ ਭਗਵਾਨ ਜੀ ਨੂੰ ਮਿਲੋ, ਜੇ ਤੁਹਾਡੇ ਮਿੱਤਰ ਨੇ ਉਹਨਾਂ ਨੂੰ ਮਿਲੋ ਜਾ ਕੇ। ਸੁਦਾਮਾ ਕਹਿੰਦਾ, ਭਲੀਏ ਲੋਕੇ ਜਾ ਤਾਂ ਆਵਾਂ, ਪਰ ਰਾਜੇ ਕੋਲ ਜਾਈਏ, ਸਾਧੂ ਕੋਲ ਜਾਈਏ, ਗੁਰੂ ਕੋਲ ਜਾਈਏ, ਖਾਲੀ ਹੱਥ ਨਹੀਂ ਜਾਣਾ ਚਾਹੀਦਾ। ਤੇ ਉਸ ਵੇਲੇ ਉਹਦੇ ਘਰ ਵਾਲੀ ਗੁਆਂਢਣ ਤੋਂ ਨਾ ਚੌਲ ਲਿਆਈ ਮੰਗ ਕੇ। ਚੌਲ ਵੀ ਸਾਬਤੇ ਨਹੀਂ ਸੀ, ਕਣੀਆਂ ਵਾਲੇ ਚੌਲ ਸੀ, ਜੋ ਛੱਟੇ ਵੇ ਥੱਲੇ ਰਹਿ ਜਾਂਦੇ ਨਾ ਕਣੀਆਂ ਵਾਲੇ, ਉਹ ਚੌਲ। ਗਠੜੀ ਪੋਟਲੀ ਬਣਾ ਕੇ ਦੇਤੀ, ਕਹਿੰਦੀ ਲਓ ਜੀ। ਤੇ ਸੁਦਾਮਾ ਆਪਣੇ ਘਰ ਤੋਂ ਚੱਲ ਪਿਆ ਭਗਵਾਨ ਜੀ ਨੂੰ ਮਿਲਣ। ਭਾਈ ਗੁਰਦਾਸ ਜੀ ਨੇ ਬਹੁਤ ਸੁੰਦਰ ਪ੍ਰਸੰਗ ਲਿਖਿਆ ਹੋਇਆ 12 ਵਿੱਚ। ਗੁਰਮੁਖੋ, ਕਹਿੰਦੇ ਨੇ ਉਹ ਸੁਦਾਮਾ ਬੜਾ ਅੱਤ ਦਾ ਗਰੀਬ, ਤੁਰਿਆ ਘਰ ਤੋਂ, ਚੱਲਿਆ ਗਿਣਦਾ ਗੱਟੀਆਂ, ਕਦਮ ਤੁਰਦਾ ਕਦਮ ਕਦਮ ਪਰਮਾਤਮਾ ਦਾ ਸਿਮਰਨ ਕਰਦਾ ਜਾ ਰਿਹਾ। ਪੈਰਾਂ 'ਚ ਜੋੜਾ ਵੀ ਨਹੀਂ, ਸਿਰ ਤੇ ਪਗੜੀ ਵੀ ਨਹੀਂ, ਲਿਬਾਸ ਵੀ ਬਹੁਤਾ ਚੰਗਾ ਨਹੀਂ। ਕਹਿੰਦੇ ਨੇ ਮਨ 'ਚ ਸੋਚਦਾ ਜਾਂਦਾ, ਮਨਾ ਚੱਲਿਆ ਤਾਂ ਹਾਂ ਮੈਨੂੰ ਮਿਲਾਊਗਾ ਕੌਣ। ਪਹੁੰਚਾ ਨਗਰ ਦਵਾਰਕਾ ਸਿੰਘ, ਜਦੋਂ ਦਵਾਰਕਾ ਵਿਖੇ ਪਹੁੰਚਿਆ, ਸਿੰਘ ਦਵਾਰ ਖਲੋਤਾ ਜਾਏ, ਦਰਸ਼ਨੀ ਡਿਉੜੀ ਅੱਗੇ ਪਹੁੰਚ ਗਿਆ। ਪਹਿਰੇਦਾਰਾਂ ਨੂੰ ਕਹਿੰਦਾ, ਮੈਂ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਨੂੰ ਮਿਲਣਾ। ਕਹਿੰਦੇ ਤੁਸੀਂ ਕੌਣ ਹੋ? ਕਹਿੰਦੇ ਜੀ ਮੇਰਾ ਨਾਮ ਸੁਦਾਮਾ ਹੈ ਤੇ ਉਹ ਮੇਰੇ ਬਾਲ ਸਖਾ ਨੇ, ਮੇਰੇ ਮਿੱਤਰ ਨੇ। ਤੇ ਗੁਰਮੁਖੋ ਉਸ ਵੇਲੇ ਕਹਿਣ ਲੱਗੇ, ਸਤਿਗੁਰ ਸੱਚੇ ਪਾਤਸ਼ਾਹ ਜੀ, ਕਹਿੰਦਾ ਮੈਨੂੰ ਮਿਲਾ ਦਿਓ। ਸੁਦਾਮਾ ਕਹਿੰਦਾ, ਸਿਪਾਹੀ ਕਹਿੰਦੇ ਕੌਣ ਹੈ ਤੂੰ? ਕਹਿੰਦੇ ਮੇਰਾ ਨਾਮ ਸੁਦਾਮਾ ਤੇ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਮੇਰੇ ਬਾਲ ਸਖਾ, ਮੇਰੇ ਮਿੱਤਰ ਨੇ। ਉਹ ਵੇਖ ਕੇ ਹੱਸਦੇ ਨੇ, ਦੁਨੀਆ ਹੱਸਦੀ ਹੈ, ਦਾਰਦ ਦੇਖ ਸਭ ਕੋ ਹੱਸੈ, ਐਸੀ ਦਸ਼ਾ ਹਮਾਰੀ।
ਭਗਵਾਨ ਸ਼੍ਰੀ ਕ੍ਰਿਸ਼ਨ ਜੀ ਬਾਰੇ ਸੁਣ ਕੇ ਹੱਸਦੇ ਆ ਸਿਪਾਹੀ। ਕਹਿੰਦਾ ਫਿਰ ਇੱਕ ਕੰਮ ਕਰ ਦਿਓ, ਮੇਰਾ ਸੁਨੇਹਾ ਦੇ ਦਿਓ ਭਗਵਾਨ ਜੀ ਨੂੰ। ਕਹਿੰਦਾ ਸੁਦਾਮਾ, ਤੇਰਾ ਮਿੱਤਰ ਸੁਦਾਮਾ ਆਇਆ, ਕਹਿ ਦਿਓ ਕ੍ਰਿਸ਼ਨ ਮੁਰਾਰੀ ਨੂੰ। ਤੇਰਾ ਮਿੱਤਰ ਸੁਦਾਮਾ ਆਇਆ, ਕਹਿ ਦਿਓ ਕ੍ਰਿਸ਼ਨ ਮੁਰਾਰੀ ਨੂੰ।
ਤੇਰਾ ਮਿੱਤਰ ਸੁਦਾਮਾ ਆਇਆ, ਕਹਿ ਦਿਓ ਕ੍ਰਿਸ਼ਨ ਮੁਰਾਰੀ ਨੂੰ। ਤੇਰਾ ਮਿੱਤਰ ਸੁਦਾਮਾ ਆਇਆ, ਕਹਿ ਦਿਓ ਕ੍ਰਿਸ਼ਨ ਮੁਰਾਰੀ ਨੂੰ। ਤੇਰਾ ਮਿੱਤਰ ਸੁਦਾਮਾ ਆਇਆ, ਕਹਿ ਦਿਓ ਕ੍ਰਿਸ਼ਨ ਮੁਰਾਰੀ ਨੂੰ। ਤੇਰਾ ਮਿੱਤਰ ਸੁਦਾਮਾ ਆਇਆ, ਕਹਿ ਦਿਓ ਮੁਰਾਰੀ ਨੂੰ।
ਕਹਿ ਦਿਓ ਕ੍ਰਿਸ਼ਨ ਮੁਰਾਰੀ ਨੂੰ, ਕਹਿ ਦਿਓ ਕ੍ਰਿਸ਼ਨ ਮੁਰਾਰੀ ਨੂੰ।
ਮੁਰਾਰੀ ਨੂੰ, ਕਹਿ ਦਿਓ ਕ੍ਰਿਸ਼ਨ ਮੁਰਾਰੀ ਨੂੰ।
ਕਹਿ ਦਿਓ ਕ੍ਰਿਸ਼ਨ
ਮੁਰਾਰੀ ਨੂੰ,
ਤੇਰਾ ਮਿੱਤਰ ਸੁਦਾਮਾ ਆਇਆ, ਕਹਿ ਦਿਓ ਕ੍ਰਿਸ਼ਨ ਮੁਰਾਰੀ ਨੂੰ। ਤੇਰਾ ਯਾਰ ਸੁਦਾਮਾ ਆਇਆ, ਕਹਿ ਦਿਓ ਕ੍ਰਿਸ਼ਨ ਮੁਰਾਰੀ ਨੂੰ।
ਤੇਰਾ ਮਿੱਤਰ ਸੁਦਾਮਾ ਆਇਆ, ਕਹਿ ਦਿਓ ਕ੍ਰਿਸ਼ਨ ਮੁਰਾਰੀ ਨੂੰ। ਤੇਰਾ ਯਾਰ ਸੁਦਾਮਾ ਆਇਆ, ਕਹਿ ਦਿਓ ਕ੍ਰਿਸ਼ਨ ਮੁਰਾਰੀ ਨੂੰ।
ਭਗਵਾਨ ਸ਼੍ਰੀ ਕ੍ਰਿਸ਼ਨ ਤਾਈਂ ਸਿਪਾਹੀ ਜਾਂਦਾ ਹੈ। ਸਭਾ ਲੱਗੀ ਹੋਈ, ਉਸ ਸਭਾ ਦੇ ਵਿੱਚ ਗੁਰਮੁਖੋ, ਉਸ ਸਭਾ ਦੇ ਵਿੱਚ ਜਿੱਥੇ ਮੰਤਰੀ ਸੰਤਰੀ ਬੈਠੇ ਨੇ, ਭਗਵਾਨ ਜੀ ਉੱਚੇ ਆਸਣ ਤੇ ਬੈਠੇ। ਸਿਪਾਹੀ ਨੇ ਜਾ ਕੇ ਭਗਵਾਨ ਦੀ ਜੈ ਜੈਕਾਰ ਕੀਤੀ ਤੇ ਕਹਿੰਦੇ, ਮਹਾਰਾਜ ਤੁਹਾਨੂੰ ਦਰਸ਼ਨੀ ਡਿਉੜੀ ਤੇ ਕੋਈ ਮਿਲਣ ਆਇਆ। ਕਿੱਥੋਂ ਆਇਆ, ਕੌਣ ਹੈ? ਕਹਿੰਦੇ ਗੋਕੁਲ ਤੋਂ ਆਇਆ। ਗੋਕੁਲ ਦਾ ਨਾਂ ਸੁਣ ਕੇ ਮਹਾਰਾਜ ਦਾ ਇੱਕਦਮ ਧਿਆਨ ਉਸ ਪਹਿਰੇਦਾਰ ਦੇ ਵੱਲ ਚਲਿਆ ਗਿਆ। ਉਸ ਵੇਲੇ ਕਹਿੰਦੇ, ਜਦੋਂ ਭਗਵਾਨ ਜੀ ਨੂੰ ਕਹਿੰਦੇ ਕੌਣ ਆਇਆ? ਪਹਿਰੇਦਾਰ ਕਹਿੰਦਾ ਜੀ ਗੋਕੁਲ ਤੋਂ ਆਇਆ, ਤੁਹਾਡਾ ਮਿੱਤਰ ਦੱਸਦਾ ਆਪਣੇ ਆਪ ਨੂੰ। ਮਹਾਰਾਜ ਕਹਿੰਦੇ ਨਾਂ ਕੀ ਹੈ? ਕਹਿੰਦੇ ਉਹਦਾ ਨਾਮ ਸੁਦਾਮਾ। ਜਦੋਂ ਨਾਂ ਸੁਣਿਆ ਨਾ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਕਹਿੰਦੇ ਕਿੱਥੇ ਆ? ਕਹਿੰਦੇ ਦਰਸ਼ਨੀ ਡਿਉੜੀ ਤੇ ਖੜੇ ਆ। ਵੇਖਿਓ ਮਿੱਤਰਤਾ ਹੁਣ ਗੁਰਮੁਖੋ, ਅੱਜ ਕਲਯੁਗ ਦੀ ਮਿੱਤਰਤਾ ਕਿਹੋ ਜਿਹੀ ਹੈ? ਜਿੰਨਾ ਚਿਰ ਤੁਹਾਡੀ ਜੇਬ 'ਚ ਛਿੱਲੜ ਹੈ, ਮਿੱਤਰ ਨੇੜੇ ਆਉਣਗੇ, ਮੁੱਕ ਗਿਆ ਖਰਚਾ ਪਾਣੀ, ਲੱਤ ਮਾਰਨਗੇ ਮਰ ਪਰਾਂ। ਆਖੋ ਸਤਨਾਮ ਆ ਮਿੱਤਰਤਾ ਕਲਯੁਗ ਦੀ।
ਵਾਹਿਗੁਰੂ।
ਭਗਵਾਨ ਜੀ ਨੇ ਸੁਣਿਆ ਉਸੇ ਵੇਲੇ ਚਰਨਾਂ 'ਚ ਜੋੜਾ ਵੀ ਨਹੀਂ ਪਾਇਆ, ਭੱਜ ਕੇ ਆਏ, ਭੱਜ ਕੇ ਦੂਰੋਂ ਦੇਖ ਡੰਡੌਤ ਕਰ ਛੱਡ ਸੰਘਾਸਣ ਹਰ ਜੀ ਛੱਡ ਕੇ ਸੰਘਾਸਣ ਆਏ, ਮਿਲਣ ਸੁਦਾਮੇ ਨੂੰ।
ਹਰ ਜੀ ਆਏ।
ਛੱਡ ਕੇ ਸੰਘਾਸਣ ਆਏ, ਮਿਲਣ ਸੁਦਾਮੇ ਨੂੰ।
ਹਰ ਜੀ ਛੱਡ ਕੇ ਸਿੰਘਾਸਣ ਆਏ, ਮਿਲਣ ਸੁਦਾਮੇ ਨੂੰ। ਹਰ ਜੀ ਛੱਡ ਕੇ ਸਿੰਘਾਸਣ ਆਏ, ਮਿਲਣ ਸੁਦਾਮੇ। ਹਰ ਜੀ ਛੱਡ ਕੇ ਸਿੰਘਾਸਣ ਆਏ, ਮਿਲਣ ਸੁਦਾਮੇ ਨੂੰ। ਹਰ ਜੀ ਛੱਡ ਕੇ ਸਿੰਘਾਸਣ ਆਏ, ਮਿਲਣ ਸੁਦਾਮੇ ਨੂੰ।
ਹਰ ਜੀ ਛੱਡ ਕੇ ਸਿੰਘਾਸਣ ਆਏ, ਮਿਲਣ ਸੁਦਾਮੇ ਨੂੰ। ਛੱਡ ਕੇ ਸਿੰਘਾਸਣ ਆਏ, ਮਿਲਣ ਸੁਦਾਮੇ ਨੂੰ।
ਹਰ ਜੀ ਛੱਡ ਕੇ ਸਿੰਘਾਸਣ ਆਏ, ਮਿਲਣ ਸੁਦਾਮੇ ਨੂੰ। ਛੱਡ ਕੇ ਸਿੰਘਾਸਣ ਆਏ, ਮਿਲਣ ਸੁਦਾਮੇ ਨੂੰ। ਹਰ ਜੀ ਛੱਡ ਕੇ ਸਿੰਘਾਸਣ ਆਏ, ਮਿਲਣ ਸੁਦਾਮੇ ਨੂੰ। ਹਰ ਜੀ ਛੱਡ ਕੇ ਸਿੰਘਾਸਣ ਆਏ, ਮਿਲਣ ਸੁਦਾਮੇ ਨੂੰ।
ਮਹਾਰਾਜ ਜੀ ਉਸ ਵੇਲੇ ਭੱਜੇ ਆਉਂਦੇ ਐ, ਪੈਰਾਂ 'ਚ ਜੋੜਾ ਤੱਕ ਨਹੀਂ ਪਾਇਆ। ਤੇ ਗੁਰਮੁਖੋ ਇੱਧਰ ਸੁਦਾਮਾ ਕਹਿੰਦਾ ਬੜੀ ਦੇਰ ਹੋ ਗਈ, ਕੋਈ ਮੁੜਿਆ ਨਹੀਂ ਸੁਨੇਹਾ ਲੈ ਕੇ। ਕਹਿੰਦੇ ਉਹ ਮਨਾ ਕਿਤੇ ਮਹਾਰਾਜ ਇਹ ਨਾ ਕਹਿ ਦੇਣ ਮੈਂ ਕਿਸੇ ਸੁਦਾਮੇ ਨੂੰ ਨਹੀਂ ਜਾਣਦਾ, ਇਹ ਜਵਾਬ ਨਾ ਮੇਰੇ ਕੰਨਾਂ 'ਚ ਪੈ ਜਾਵੇ। ਉੱਥੋਂ ਹੀ ਵਾਪਸ ਮੁੜ ਪਿਆ। ਇੱਧਰ ਮਹਾਰਾਜ ਜੀ ਜਦੋਂ ਦਰਸ਼ਨੀ ਡਿਉੜੀ ਤੇ ਆਏ, ਪਹਿਰੇਦਾਰਾਂ ਨੂੰ ਪੁੱਛਦੇ ਸੁਦਾਮਾ ਕਿੱਥੇ? ਕਹਿੰਦੇ ਜੀ ਉਹ ਤੇ ਵਾਪਸ ਮੁੜ ਗਏ। ਕਿੱਧਰ ਨੂੰ ਗਿਆ? ਕਹਿੰਦੇ ਇੱਧਰ ਗਏ ਨੇ। ਮਹਾਰਾਜ ਉੱਧਰ ਨੂੰ ਭੱਜੇ ਤੇ ਸੁਦਾਮਾ ਪਿੱਛੇ ਨੂੰ ਮੁੜ ਰਿਹਾ। ਮਹਾਰਾਜ ਨੇ ਆਵਾਜ਼ ਦਿੱਤੀ, ਸੁਦਾਮਿਆ, ਆਵਾਜ਼ ਦਿੱਤੀ ਨਾ। ਪਿਛਾਂ ਨੂੰ ਮੁੜ ਕੇ ਵੇਖਿਆ ਸੁਦਾਮਾ ਜੀ ਨੇ ਤੇ ਗੁਰਮੁਖੋ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਮਹਾਰਾਜ ਜੀ ਦੇ ਸੀਸ ਤੇ ਮੁਕਟ ਵੀ ਨਹੀਂ, ਜਿਹੜਾ ਗਲ ਦਾ ਪਤੰਬਰ ਸੀ ਉਹ ਵੀ ਡਿੱਗ ਗਿਆ ਕਿਤੇ, ਚਰਨਾਂ 'ਚ ਜੋੜਾ ਵੀ ਹੈ ਨਹੀਂ। ਤੇ ਉਸ ਵੇਲੇ ਸੁਦਾਮਾ ਜੀ ਕੀ ਵੇਖਦੇ, ਮਹਾਰਾਜ ਨੇੜੇ ਆਏ, ਪਹਿਲੇ ਦੇ ਪਰਦਖਣਾ ਭਗਵਾਨ ਜੀ ਨੇ ਪਹਿਲਾਂ ਪਰਿਕਰਮਾ ਕੀਤੀ, ਪਰਦਖਣਾ ਕਰਕੇ ਸੁਦਾਮਾ ਜੀ ਦੀ ਫਿਰ ਪੈਰਾਂ ਤੇ ਮੱਥਾ ਟੇਕਿਆ। ਸੁਦਾਮਾ ਠਠੰਬਰ ਗਿਆ, ਹੋ ਕੀ ਰਿਹਾ? ਫਿਰ ਮਹਾਰਾਜ ਨੇ ਗੁਰਮੁਖੋ ਗਲ ਨਾਲ ਲਾ ਲਿਆ, ਜੱਫੀ ਪਾ ਲਈ। ਤੇ ਉਸ ਵੇਲੇ ਕਹਿੰਦੇ ਨੇ ਭਾਈ ਗੁਰਦਾਸ ਜੀ, ਬੜੇ ਪ੍ਰੇਮ ਦੇ ਨਾਲ ਭਗਵਾਨ ਜੀ ਸੁਦਾਮਾ ਜੀ ਨੂੰ ਆਪਣੇ ਮਹਿਲਾਂ ਚ ਲਿਆਏ ਨੇ। ਮਹਿਲਾਂ ਚ ਲਿਆਏ, ਚਰਣੋਦਕ ਲੈ ਪੈਰ ਧੋਏ, ਸਿੰਘਾਸਣ ਉੱਤੇ ਬਿਠਾਏ। ਗੁਰਮੁਖੋ ਚਰਨ ਧੋਏ, ਚਰਨ ਧੋ ਕੇ ਜੋ ਪੈਰਾਂ 'ਚ ਕੰਡੇ ਵੱਜੇ ਸੀ ਉਹ ਵੀ ਸੂਲਾਂ ਕੱਢੀਆਂ। ਪੈਰ ਧੋ ਕੇ ਉਹ ਜਿਹੜਾ ਜਲ ਸੀ ਉਹ ਆਪ ਛਕਿਆ। ਆਖੋ ਸਤਨਾਮ
ਵਾਹਿਗੁਰੂ।
ਫਿਰ ਮਹਾਰਾਜ ਨੇ ਆਪਣੇ ਆਸਣ ਤੇ ਬਿਠਾਤਾ ਸੁਦਾਮਾ ਜੀ ਨੂੰ।
ਤੇ ਫਿਰ ਥੱਲੇ ਬਹਿ ਗਏ ਕੋਲੇ, ਪ੍ਰਸ਼ਾਦਾ ਪਾਣੀ ਛਕਾ ਕੇ ਫਿਰ ਪੁੱਛਦੇ ਨੇ, ਪੁੱਛੇ ਕੁਸ਼ਲ ਪਿਆਰ ਕਰ, ਗੁਰ ਸੇਵਾ ਦੀ ਕਥਾ ਸੁਣਾਏ। ਫਿਰ ਲੱਗ ਗਈਆਂ ਗੱਲਾਂ ਬਚਪਨ ਦੀਆਂ। ਹੁਣ ਤੁਸੀਂ ਕਲਾਸ ਫੈਲੋ ਮਿਲੋ ਇੱਕ ਦੂਜੇ ਨੂੰ। ਅਸੀਂ ਜਦੋਂ ਮਿਲਦੇ ਆ ਨਾ ਆਪਣੇ ਨਾਲ ਦੇ ਵਿਦਿਆਰਥੀਆਂ ਨੂੰ, ਆਪਣੇ ਕਲਾਸ ਫੈਲੋਆਂ ਨੂੰ, ਤੇ ਗੱਲ ਲੱਗਦੀ ਹੈ ਬਚਪਨ ਦੀ ਵੀ ਬਚਪਨ ਵਿੱਚ ਅਸੀਂ ਏਦਾਂ ਰਹਿੰਦੇ ਸੀ ਸਕੂਲੇ, ਏਦਾਂ ਅਸੀਂ ਵਿਚਰਦੇ ਹੁੰਦੇ ਸੀ। ਬਚਪਨ ਦੀਆਂ ਗੱਲਾਂ ਲੱਗ ਪਈਆਂ। ਤੇ ਮਹਾਰਾਜ ਪੁੱਛਦੇ ਪੁੱਛਦੇ ਕਹਿੰਦੇ, ਮੇਰੀ ਭਾਬੀ ਦਾ ਕੀ ਹਾਲ ਹੈ? ਸੁਦਾਮਾ ਕਹਿਣ ਲੱਗਾ, ਮਹਾਰਾਜ ਤੁਹਾਨੂੰ ਪਤਾ ਹੀ ਹੈ ਸਾਰਾ। ਨਹੀਂ ਦੱਸੋ ਫਿਰ। ਕਹਿੰਦੇ, ਸੁਦਾਮਿਆ ਤੂੰ ਖਾਲੀ ਹੱਥ ਤਾਂ ਆ ਨਹੀਂ ਸਕਦਾ, ਮੇਰੀ ਭਰਜਾਈ ਨੇ ਮੇਰੇ ਵਾਸਤੇ ਕੀ ਭੇਜਿਆ, ਕੀ ਲੈ ਕੇ ਆਏ ਹੋ? ਉਸ ਵੇਲੇ ਸੁਦਾਮਾ ਉਹ ਜਿਹੜੀ ਪੋਟਲੀ ਲਿਆਇਆ ਸੀ ਨਾ, ਉਹਨੂੰ ਲੁਕਾਉਂਦਾ ਫਿਰੇ। ਮਹਾਰਾਜ ਨੇ ਉਹ ਤੋਂ ਪੋਟਲੀ ਖੋਹ ਲਈ। ਕਹਿੰਦੇ ਉਹ ਪੋਟਲੀ ਖੋਲੀ, ਗਠੜੀ ਖੋਲੀ, ਵਿੱਚ ਕੀ ਸੀ? ਚੌਲ ਸੀ, ਚਾਵਲ। ਉਹ ਚੌਲ ਮਹਾਰਾਜ ਜੀ ਨੇ, ਭਾਈ ਸਾਹਿਬ ਗੁਰਦਾਸ ਜੀ ਕਹਿੰਦੇ ਨੇ, ਲੈ ਕੇ ਤੰਦੁਲ ਚੱਪਿਓਨ ਵਿਦਾ ਕਰੇ ਅੱਗੇ ਪਹੁੰਚਾਏ। ਉਸ ਵੇਲੇ ਐ ਚੌਂਕੜਾ ਲਾ ਕੇ ਬਹਿ ਗਏ ਥੱਲੇ ਹੀ ਫਰਸ਼ ਤੇ। ਉਸ ਗਠੜੀ ਵਿੱਚੋਂ ਇੱਕ ਫੱਕਾ ਮਾਰਿਆ, ਕਹਿੰਦੇ ਲੈ ਸੁਦਾਮਿਆ, ਤੈਨੂੰ ਲੋਕ ਦੇ ਸੁੱਖ ਦਿੱਤੇ, ਆਖੋ ਸਤਨਾਮ
ਵਾਹਿਗੁਰੂ।
ਦੂਜਾ ਫੱਕਾ ਮਾਰਿਆ, ਕਹਿੰਦੇ ਸੁਦਾਮਾ।